Audio Jungle. Audio Jungle. Audio Jungle. Audio Jungle. Audio Jungle.
ਨਾਮ ਹੈ ਜੀ ਆਪਣਾ?
ਰਵਿੰਦਰਪਾਲ ਗਾਂਧੀ।
ਹਾਂਜੀ, ਕੀ ਤੁਹਾਡੇ ਵੀ ਬਿਲਡਿੰਗ ਸੀਲ ਕੀਤੀ?
ਨਗਰ ਪਾਲਿਕਾ ਸੀਲ ਜੀ, ਧੱਕਾ ਕੀਤਾ ਨਾ, ਕੋਈ ਹੱਕ ਨਹੀਂ ਮੰਡੀ ਬੋਰਡ ਦੀ ਜਾਇਦਾਦ ਆ, ਇਹ 'ਚ ਕੋਈ ਟੈਕਸ ਲੈਣਾ। ਪੂਰੇ ਪੰਜਾਬ 'ਚ ਟੈਕਸ ਨਹੀਂ ਮੰਡੀ ਬੋਰਡ ਨੂੰ ਹੈਗਾ ਕਾਨੂੰਨ, ਸਾਡੇ ਕੋਲ ਟੈਕਸ ਮੰਗਣ। ਸਾਡੀ ਇਹਨੇ ਇੱਜ਼ਤ ਹੱਥ ਪਾਇਆ ਆ ਕੇ।
ਦੋ ਦਿਨ ਦਾ ਟਾਈਮ ਹੀ ਮੰਗਿਆ।
ਧੱਕੇ ਜਾਈ ਕੀਤੀ, ਗੁੰਡਾਗਰਦੀ ਕੀਤੀ, ਪੱਚੀ ਗੁੰਡੇ ਨਾਲ ਲੈ ਕੇ ਪੁਲਿਸ ਦੇ ਨਾਲ ਸਾਡੀ ਦੁਕਾਨ ਤੇ ਲੈ ਕੇ ਆਏ, ਲੁੱਟ ਮਾਰਾਂ ਵਾਲਾ ਕੰਮ ਕੀਤਾ ਇਹਨਾਂ ਨੇ। ਨਾਲ ਪੁਲਿਸ ਆਈ, ਨਾਲ ਪੱਚੀ ਗੁੰਡੇ ਨਾਲ ਆਏ ਇਹਨਾਂ ਦੇ।
ਦੋ ਦਿਨ ਦਾ ਟਾਈਮ ਲਿਆ।
ਕਿਹੜਾ ਅਧਿਕਾਰੀ ਸੀ?
ਇਹ ਭਾਟੀਆ ਸ਼ਾਂਤ ਕੀ ਨਾ ਇਹਨਾਂ ਪੈਂਦਾ ਜੀ, ਭਾਟੀਆ ਮੁੰਡੇ ਕਹਿੰਦੇ ਇਹਨੂੰ, ਲੱਕੜ ਕੰਬਾ ਬੰਦਾ। ਕਹਿਰ ਕੀਤਾ, ਕਹਿਰ ਕੀਤਾ ਨੇ ਆ ਕੇ, ਲੁੱਟ ਮਾਰ ਕੀਤੀ, ਗੁੰਡਾਗਰਦੀ ਕੀਤੀ ਆ ਕੇ, ਜਿਹੜਿਆ ਗੁੰਡਾਗਰਦੀ ਕੀਤੀ ਨੇ ਆ ਕੇ।
ਧੱਕਾ ਕੀਤਾ ਜੀ।
ਕੀ ਨਾਮ ਕੀ ਤੁਹਾਡਾ?
ਰਵਿੰਦਰਪਾਲ ਗਾਂਧੀ, ਨਵੀਂ ਸਬਜ਼ੀ ਮੰਡੀ। ਖੜਕਾ ਕੇ ਨੇ ਗੁੰਡਾਗਰਦੀ ਕੀਤੀ, ਪੱਚੀ ਗੁੰਡੇ ਨਾਲ ਆਇਆ, ਪੁਲਿਸ ਨਾਲ ਲੈ ਕੇ ਆਇਆ, ਧੱਕੇ ਨਾਲ ਚੱਕ ਖੋਏ ਸਾਡੇ ਕੋਲ ਆ ਕੇ।
ਤਾਂ ਹਲਕਾ ਇੰਚਾਰਜ ਤੋਂ ਕੀ ਮੰਗ?
ਪੰਜਾਬ ਦੇ ਵਿੱਚ ਕੋਈ ਮੰਡੀ ਬੋਰਡ ਦਾ ਕੋਈ ਟੈਕਸ ਨਹੀਂ ਹੈਗਾ। ਪੂਰੇ ਪੰਜਾਬ 'ਚ ਟੈਕਸ ਨਹੀਂ, ਮੰਡੀ ਬੋਰਡ ਦੀ ਜਾਇਦਾਦ ਇਹਨਾਂ ਦੀ, ਇਹਨਾਂ ਦਾ ਕੋਈ ਹੱਕ ਨਹੀਂ ਹੈਗਾ, ਮਾਲਕਾਂ ਦਾ ਕੋਈ ਹੱਕ ਨਹੀਂ ਹੈਗਾ। ਧੱਕੇ ਨਾਲ ਗੁੰਡਾਗਰਦੀ ਕੀਤੀ ਨੇ, ਪੱਚੀ ਗੁੰਡੇ ਮੈਂ ਨਾਲ ਲਿਆ, ਇਕੱਲਾ ਬੰਦਾ ਕੀ ਕਰਾਂ ਮੈਂ ਦਵਾ ਨਾਲ ਦੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸ਼ਾਮ ਲਾਲ ਜੀ।
ਹਾਂਜੀ ਸ਼ਾਮਲਾ ਜੀ, ਤੁਸੀਂ ਇਹ ਜਿਹੜਾ ਕਿ ਮੰਡੀ ਐਸੋਸੀਏਸ਼ਨ ਤੇ ਕੀ ਹੈ, ਇਹ ਮੈਂਬਰ ਹੀ ਹੈ।
ਮੈਂਬਰ ਹੀ ਹਾਂ ਸਰ।
ਤਾਂ ਅੱਜ ਹਲਕਾ ਇੰਚਾਰਜ ਆਮ ਪਾਰਟੀ ਵੀ ਪੁੱਜੇ ਆ ਤੇ ਉਹਨਾਂ ਦਾ ਤੁਸੀਂ welcome ਵੀ ਕੀਤਾ ਵਾ, ਤਾਂ ਆਪਣੀ ਸਮੱਸਿਆ ਵੀ ਸਾਹਮਣੇ ਰੱਖਿਆ। ਕੀ ਸਮੱਸਿਆ ਸੀ?
ਸਾਨੂੰ ਕਾਰਪੋਰੇਸ਼ਨ ਵਾਲੇ ਬੜੇ ਪਰੇਸ਼ਾਨ ਕਰ ਰਹੇ ਸੀ, ਜੋ ਕਿ ਸਾਡੇ ਕੋਲੋਂ ਪ੍ਰਾਪਰਟੀ ਟੈਕਸ ਮੰਗਦੇ ਨੇ, ਤਾਂ ਕਿ ਇਸ ਮੰਡੀ ਬੋਰਡ ਦੇ ਅੰਦਰ ਉਹਨਾਂ ਦਾ ਕੋਈ ਹੱਕ ਨਹੀਂ ਹੈ। ਨਾ ਸਾਨੂੰ ਕੋਈ ਪਾਣੀ ਦਿੰਦੇ, ਨਾ ਸਾਨੂੰ ਕੋਈ ਬਿਜਲੀ ਦਿੰਦੇ, ਨਾ ਕੋਈ ਸੀਵਰ ਦੀ ਹੈਗੀ। ਉਹ ਸਾਡੇ ਨੂੰ ਜ਼ਬਰਦਸਤੀ ਸਾਡੀ ਦੁਕਾਨ ਸੀਲ ਕਰਨ ਕਰ ਰਹੇ ਨੇ ਤੇ ਉਹਦੇ ਬਾਰੇ ਸਾਡੇ ਕੋਲ ਟੈਕਸ ਮੰਗਦੇ ਨੇ।
ਨਹੀਂ, ਇਹ ਕਹਿ ਲਓ ਕਿ ਨਗਰ ਨਿਗਮ ਕਿਸ ਆਧਾਰ ਤੇ ਮੰਡੀ ਬੋਰਡ ਤੋਂ ਟੈਕਸ ਮੰਗਦਾ ਵਾ?
ਅਸੀਂ ਸਾਰਾ ਪੁੱਛ ਲਿਆ, ਇਹਨਾਂ ਦਾ ਹੱਕ ਹੀ ਨਹੀਂ ਬਣਦਾ, ਪਰ ਸਾਡੇ ਤੇ ਜ਼ਬਰਦਸਤੀ ਉਹ ਕੰਮ ਕਰ ਰਹੇ ਹਨ, ਤਾਂ ਕਿ ਸਾਡੇ ਨਵਾਂ ਹਲਕਾ ਇੰਚਾਰਜ ਚੰਦੀ ਜੀ ਬਣੇ ਨੇ ਤੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ। ਉਹਨਾਂ ਨੇ ਕਿਹਾ ਬਈ ਤੁਹਾਡੇ ਕੋਈ ਪ੍ਰਾਪਰਟੀ ਟੈਕਸ ਨਹੀਂ ਲੱਗੂਗਾ, ਤੇ ਉਹਦੇ ਬਾਰੇ ਅਸੀਂ ਸਬਜ਼ੀ ਮੰਡੀ ਕਪੂਰਥਲਾ ਬੁਲਾਇਆ ਜਾ ਰਿਹਾ ਤਾਂ ਕਿ ਉਹਨਾਂ ਦਾ ਧੰਨਵਾਦ ਕਰਨਾ ਹੈ।
ਨਹੀਂ, ਇਹ ਮੰਡੀ ਬੋਰਡ ਨੂੰ ਤਾਂ, ਇਹ ਕੀ ਕੀ ਤੁਸੀਂ ਪੇ ਕਰਦੇ ਆ?
ਮੰਡੀ ਬੋਰਡ ਨੂੰ ਫੀਸ ਦੇਣੀ ਅਸੀਂ, ਸੀਵਰ ਵੀ ਉਹਨਾਂ ਦਾ ਹੈਗਾ, ਸੜਕਾਂ ਵੀ ਉਹਨਾਂ ਦਾ ਹੈ, ਕਮੇਟੀ ਕਾਰਪੋਰੇਸ਼ਨ ਦਾ ਇੱਥੇ ਕੋਈ ਲਿੰਕ ਨਹੀਂ ਹੈ।
ਮਤਲਬ ਕਿ ਜਿੰਨਾ ਵੀ ਟੈਕਸ ਤਾਂ ਨ- ਜਿਹੜਾ ਸੀਵਰੇਜ ਜੁੜਿਆ ਵਾ, ਤੇ ਸੀਵਰੇਜ ਕਿਹਦੇ ਨਾਲ ਜੁੜਿਆ ਵਾ?
ਬੰਦ ਕਰੋ ਦੱਸੋ।
ਮਾਰਕੀਟ ਕਮੇਟੀ ਦਾ ਅਲੱਗ ਹੀ ਸੀਵਰੇਜ ਹੈ।
ਨਹੀਂ, ਸੀਵਰੇਜ ਜੁੜਿਆ ਕਿੰਨਾ ਵਾ? ਸ਼ਹਿਰ ਦੇ ਨਾਲ ਜੁੜਿਆ ਕਿ ਪਿੰਡਾਂ ਨਾਲ ਜੁੜਿਆ ਵਾ?
ਸ਼ਹਿਰ ਦੇ ਨਾਲ ਨਹੀਂ ਹੈਗਾ।
ਕਮੇਟੀ ਨੇ ਪੈਸੇ ਦਿੱਤੇ ਇਹਨਾਂ ਨੂੰ।
ਨਹੀਂ, ਸੀਵਰੇਜ ਆਫਟਰ ਆਲ ਕਹਿ ਲਓ ਇਹ ਸਬਜ਼ੀ ਮੰਡੀ ਦਾ ਸੀਵਰੇਜ ਕਿਤੇ ਨਾ ਕਿਤੇ ਜੋੜਿਆ ਹੋਊਗਾ ਨਾ?
ਹਾਂਜੀ ਹਾਂਜੀ ਜੁੜੇ ਹੋਣੇ।
ਕਿੰਨਾ ਜੋੜਿਆ ਵਾ? ਉਹ ਸ਼ਹਿਰ ਵਾਲੇ ਸੀਵਰੇਜ ਦੇ ਨਾਲ ਜੋੜਿਆ ਵਾ ਕਿ ਉਹ ਆਪਣਾ ਬਣਾਇਆ ਇਹਨਾਂ ਨੇ?
ਕਿ ਆਪਣੇ ਨਾਲ ਸੀਵਰੇਜ ਜੁੜਿਆ ਹੋਇਆ ਵਾ ਜਾਂ ਤਾਂ ਪਰੇਸ਼ਾਨੀ ਕਰਦੇ ਪਏ?
ਇਹਨਾਂ ਦਾ ਇੱਕ ਆਪਣਾ ਹੀ ਆ।
ਆਪਣਾ ਹੀ ਹੈ।
ਨਹੀਂ, ਆਪਣਾ ਹੈਗਾ, ਇਹ ਸਾਰਾ ਪਾਣੀ ਜਾਂਦਾ ਕਿੱਥੇ ਹੋਊਗਾ? ਇਹ ਸ਼ਹਿਰ ਵਾਲੇ ਸੀਵਰੇਜ ਦੇ ਨਾਲ ਅਟੈਚ ਤਾਂ ਹੁੰਦਾ ਹੀ ਹੋਣਾ ਨਾ?
ਨਹੀਂ, ਸਾਨੂੰ ਇਸ ਬਾਰੇ ਨੌਲੇਜ ਨਹੀਂ।
ਹੁਣ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਤਾਂ ਸਾਨੂੰ ਪ੍ਰੋਪਰਟੀ ਟੈਕਸ ਨਹੀਂ ਲੱਗਣਾ ਚਾਹੀਦਾ ਔਰ ਸਾਨੂੰ ਮਤਲਬ ਪਰੇਸ਼ਾਨੀ ਆ ਰਹੀ ਹੈ, ਦੋ ਤਿੰਨ ਹੋਰ ਵੀ ਹਨ ਸਾਡੀਆਂ ਪਰੇਸ਼ਾਨੀਆਂ, ਉਹਦੇ ਬਾਰੇ ਵੀ ਅਸੀਂ ਗੱਲ ਕਰਨੀ ਹੈ। ਬਾਹਰ ਜਿਤਨੇ ਵੀ ਹੈ ਮੀਟ ਵਾਲੇ, ਮੁਰਗਾ ਮੱਛੀ ਵਾਲੇ, ਸਾਨੂੰ ਪਰੇਸ਼ਾਨ ਕਰ ਰਹੇ।
ਇਹ ਤਾਂ ਕਰੋਚਮੈਂਟ ਵਾ, ਇਹ ਕਰੋਚਮੈਂਟ ਜਿਹੜੇ ਹਟਾਉਣ ਦਾ ਕੰਮ ਮੰਡੀ ਬੋਰਡ ਦਾ ਵਾ, ਤਾਂ ਮੰਡੀ ਬੋਰਡ ਕਿਉਂ ਨਹੀਂ ਕੰਮ ਕਰ ਰਹੀ?
ਮੰਡੀ ਬੋਰਡ ਕਹਿੰਦੀ ਹੈ ਜੀ ਸਾਡਾ ਕੰਮ ਨਹੀਂ ਹੈਗਾ, ਇਹ ਕਾਰਪੋਰੇਸ਼ਨ ਦਾ ਕੰਮ ਹੈਗਾ।
ਨਹੀਂ ਤੇ ਜਿਹੜਾ ਟੈਕਸ ਲੈਣ ਦਾ ਤੁਹਾਡਾ ਕੰਮ ਹੁੰਦਾ, ਜਿਹੜਾ ਅਕਰੋਚਮੈਂਟ ਹਟਾਉਣੀ ਹੁੰਦੀ ਉਹ ਨਗਰ ਨਿਗਮ ਦਾ ਕੰਮ ਆ।
ਉਹ ਸਾਡੀ ਕੋਈ ਸੁਣਾਈ ਨਹੀਂ ਕਰ ਰਹੀ।
ਇਹ ਫਿਰ ਇਹਦਾ ਮਤਲਬ ਕਿ ਮੰਡੀ ਬੋਰਡ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਇਹ ਪੈਸਾ ਲੈਣ ਨੂੰ ਆ ਬੈਠੀ ਤੇ ਕੰਮ ਕਰਨ ਨੂੰ ਉਹ ਵੀ ਭੱਜਦੀ ਪਈ ਆ।
ਅਸੀਂ ਇਸੇ ਵਾਸਤੇ ਹਲਕਾ ਇੰਚਾਰਜ ਨੂੰ
ਮੰਡੀ ਬੋਰਡ ਦਾ ਇਹ ਕਹਿਣਾ ਵਾ ਕਿ ਸਾਡੀ ਜਿਹੜੀ ਬਾਉਂਡਰੀ ਆ, ਬਾਉਂਡਰੀ ਦੇ ਅੰਦਰ ਅੰਦਰ ਸਾਡੀ ਮਾਰਕੀਟ ਕਮੇਟੀ ਦਾ ਹੈਗਾ ਵਾ, ਜਿਹੜੀ ਬਾਉਂਡਰੀ ਤੋਂ ਬਾਹਰ ਆ ਕਾਰਪੋਰੇਸ਼ਨ ਦਾ ਕੰਮ ਆ।
ਬਾਹਰ ਸੜਕ ਤੇ ਲੱਗ।
ਤੁਸੀਂ ਸਰ ਹੁਣੇ ਹੁਣੇ ਹਲਕਾ ਇੰਚਾਰਜ ਨੇ ਕਿਉਂ ਤੈਅ ਕੀਤਾ ਜਾ ਕਿ ਪਿਛਲੇ ਲੰਬੇ ਸਮੇਂ ਤੋਂ ਇੱਥੇ ਜਿਹੜੇ ਵਿਧਾਇਕ ਸਾਹਿਬ ਆ ਰਾਣਾ ਗੁਰਜੀਤ ਸਾਹਿਬ, ਕਿ ਉਹਨਾਂ ਤੱਕ ਕੋਈ ਅਪਰੋਚ ਇੱਦਾਂ ਦੀ ਕੀਤੀ ਨਹੀਂ ਕਿ ਤੁਹਾਡੇ ਉਹ ਵੀ ਸੁਣਵਾਈ ਕੁਛ ਕਰਨ?
ਰਾਣਾ ਸਾਹਿਬ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ। ਅਸੀਂ ਕਈ ਵਾਰੀ ਕਹਿ ਬੈਠੇ ਹਾਂ ਇਸ ਦੇ ਬਾਰੇ ਦਾ, ਪਰ ਰਾਣਾ ਸਾਹਿਬ ਸਾਨੂੰ ਲੋਲੀਪੋਪ ਦੇ ਕੇ ਚਲੇ ਜਾਂਦੇ ਆ ਔਰ ਸਾਨੂੰ ਜਿਹੜਾ ਹੈਗਾ ਆਪਣਾ ਕੰਮ ਕਰਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਦੀਪਕ ਕੁਮਾਰ।
ਹਾਂਜੀ ਦੀਪਕ ਜੀ, ਤੁਸੀਂ ਵੀ ਕਹਿ ਲਓ ਕਿ ਇੱਕ ਲੰਬੇ ਸਮੇਂ ਤੋਂ ਇਹ ਸਬਜ਼ੀ ਮੰਡੀ ਦੀ ਅਗਵਾਈ ਕਰਦੇ ਆ ਰਹੇ ਆ। ਜੇ ਟੈਕਸ ਜਿਹੜਾ ਕਿ ਕਹਿ ਲਓ ਕਿ ਨਗਰ ਨਿਗਮ ਵੱਲੋਂ ਤੁਹਾਨੂੰ ਲਗਾਇਆ ਜਾ ਰਿਹਾ ਵਾ, ਬਿਲਡਿੰਗ ਵੀ ਇੱਕ ਦੋ ਦੁਕਾਨਾਂ ਵੀ ਸੀਲ ਹੋਈ ਆ ਵਾ, ਤਾਂ ਕੀ ਕਾਰਨ ਕੀ ਮੰਨਦੇ ਸਾਰਾ ਵਿੱਚ ਵਾਲਾ?
ਤਾਂ ਸਾਨੂੰ ਇੱਦਾਂ ਕਿ ਸਾਨੂੰ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਪਰ ਸਾਡੀ ਉਹਨਾਂ ਸੁਣਵਾਈ ਨਹੀਂ ਕੀਤੀ। ਪਰ ਸਾਨੂੰ ਨਾ ਸੁਣਨ ਚ ਆਇਆ ਕਿ ਜਦੋਂ ਸਰਕਾਰ ਨੇ ਇਹਨਾਂ ਨੂੰ ਇੱਕ ਟੀਚਾ ਦਿੱਤਾ ਕਿ ਛੇ ਕਰੋੜ ਰੁਪਈਆ ਕਮੇਟੀ ਨੂੰ ਟੈਕਸ ਤੁਸੀਂ ਇਕੱਠਾ ਕਰੋ, ਉਹਨਾਂ ਕੋਲ ਛੇ ਕਰੋੜ ਰੁਪਈਆ ਤੋਂ ਟੈਕਸ ਇਕੱਠਾ ਨਹੀਂ ਹੋਇਆ। ਤਕਰੀਬਨ ਤਕਰੀਬਨ ਕਹਿੰਦੇ ਚਾਰ ਕਰੋੜ ਰੁਪਈਆ ਹੋਇਆ। ਉਹ ਤੁਸੀਂ ਕਹਿ ਲਓ ਕਿ ਧੱਕਾ ਕਰ ਰਹੇ ਨੇ, ਇਹ ਛੇ ਕਰੋੜ ਇਕੱਠਾ ਕਰਾਂਗੇ, ਸਰਕਾਰ ਸਾਨੂੰ ਕੋਈ ਬੈਨੀਫਿਟ ਦੇਵੇਗੀ ਇਸ ਚੀਜ਼ ਦਾ, ਤੇ ਸਰਕਾਰ ਸਾਨੂੰ ਵੱਧ ਪੈਸੇ ਦੇਵੇਗੀ।
ਨਹੀਂ ਤਾਂ ਨ- ਨਹੀਂ ਤੁਹਾਨੂੰ ਲੱਗਦਾ ਕਿ ਟੈਕਸ ਦਾ ਟਾਰਗੇਟ ਤਾਂ ਹਰ ਸਾਲ ਨਗਰ ਨਿਗਮ ਨੂੰ ਮਿਲਣਾ ਹੀ ਆ, ਹਰ ਇੱਕ ਡਿਪਾਰਟਮੈਂਟ ਨੂੰ ਮਿਲਦਾ ਵਾ ਰੈਵਨਿਊ ਲਈ, ਪਰ ਇਸ ਤਰੀਕੇ ਨਾਲ ਕੋਈ ਇਹ ਸੋਲੂਸ਼ਨ ਹੈਗਾ ਕਿ ਨਗਰ ਨਿਗਮ ਨੂੰ ਕੋਈ ਆਪਣੀ ਪ੍ਰੋਪਰਟੀ ਪਰਚੇਜ ਕਰਨੀ ਚਾਹੀਦੀ, ਉਹਨੂੰ ਰੈਂਟ 'ਤੇ ਦੇਣਾ ਚਾਹੀਦਾ ਤਾਂ ਕਿ ਟਾਰਗੇਟ ਉਸ ਤਰੀਕੇ ਨਾਲ ਅਚੀਵ ਹੋਣ?
ਉਹਨਾਂ ਨੂੰ ਚਾਹੀਦਾ ਜਿੱਦਾਂ ਦੇ ਮਾਰਕੀਟ ਬਣਾਈ ਹੋਈ, ਮਸੀਤ ਚੌਂਕ ਸਾਡੇ ਅੱਗੇ ਮਾਰਕੀਟ ਬਣਾਈ, ਰੈੱਡ ਕ੍ਰੋਸ ਦੀਆਂ ਮਾਰਕੀਟਾਂ ਬਣਾਈਆਂ, ਕਲੋਨੀਆਂ ਕੱਟਣ, ਮਾਰਕੀਟਾਂ ਕੱਟਣ, ਉੱਥੋਂ ਟੈਕਸ ਲੈਣ। ਸਾਨੂੰ ਤਾਂ ਚਾਲੀ ਸਾਲ ਹੋ ਗਏ, ਅੱਜ ਤੱਕ ਟੈਕਸ ਲੱਗਾ ਹੀ ਨਹੀਂ ਕੋਈ।
ਇਹਨੇ ਇਹ ਸਾਰਾ ਕੰਮ ਇਹ ਸਾਰਾ ਕੰਮ ਇਹ ਇਹ ਜ਼ਿੰਮੇਵਾਰੀ ਕਿਹਦੀ ਬਣਦੀ? ਹਾਊਸ ਦੀ ਬਣਦੀ ਹੈ ਕਿ ਇੱਥੇ ਵਿਧਾਇਕ ਦੀ ਬਣਦੀ ਹੈ?
ਦੇਖੋ ਜੀ, ਇਹਦੇ ਬਾਰੇ ਆਪਾਂ ਨੂੰ ਨਾ ਨੌਲੇਜ, ਨਾ ਆਪਾਂ ਉਹਦੀ ਕੋਈ ਗੱਲ ਕਰਨਾ ਚਾਹੁੰਦੇ ਹਾਂ।
ਨਹੀਂ ਹਾਂ,
ਸਾਨੂੰ ਤੇ ਇਹ ਆ ਕਿ ਸਾਨੂੰ ਟੈਕਸ ਨਹੀਂ ਲੱਗਣਾ ਚਾਹੀਦਾ। ਸਾਡੇ ਟੈਕਸ ਨਾਲ ਸਾਡੇ ਨਾਲ ਕੀ ਮਤਲਬ ਹੈ ਟੈਕਸ ਦਾ?
ਮਤਲਬ ਕਿ ਕਹਿ ਲਓ ਕਿ ਹਾਊਸ ਦੀ
ਸਾਨੂੰ ਚਾਲੀ ਪੰਤਾਲੀ ਸਾਲਾਂ ਤੋਂ ਟੈਕਸ ਲੱਗਾ ਹੀ ਨਹੀਂ।
ਹਾਊਸ ਦੀ ਇਹਨੇ ਇਹ- ਇਹ- ਇਹ ਜਿਹੜੀ ਕਿ ਹਾਊਸ ਦੀ ਜਿਹੜੀ ਕਿ ਟੈਕਸ ਨੂੰ ਲੈ ਕੇ ਜਿਹੜੀ ਕਿ ਸੋਚ, ਦੂਰਦਰਸ਼ੀ ਸੋਚ ਕੋਈ ਵਧੀਆ ਨਹੀਂ ਹੈਗੀ।
ਨਹੀਂ, ਇਹ ਕਦੀ ਵਧੀਆ ਜੀ? ਇੱਕ ਬੰਦੇ ਨੂੰ ਬ- ਬੇਰੁਜ਼ਗਾਰ ਬੰਦੇ ਆ ਤਾਂ ਉਹਨਾਂ ਨੂੰ ਟੈਕਸ ਲਾ ਦਿਓ। ਅੱਜ ਦੁਕਾਨਾਂ ਵਾਲੇ ਵਿਚਾਰੇ ਕਰਦੇ ਪਏ ਜੇ ਮਾੜੀ ਮੋਟੀ ਫੜੀਆਂ, ਕਿੰਨੀ ਕੁ ਮਾਰਕੀਟ ਇੱਥੇ। ਆਹ ਸਬਜ਼ੀ ਮੰਡੀ ਦਾ ਰਿਕਾਰਡ ਕਢਾ ਕੇ ਦੇਖੋ, ਹਰ ਸਾਲ ਸਾਡੀ ਸਬਜ਼ੀ ਮੰਡੀ ਡਾਊਨ ਹੋ ਰਹੀ ਆ ਹਰ ਸਾਲ। ਰਿਕਾਰਡ ਕੱਢ ਕੇ ਦੇਖ ਲਓ ਤੁਸੀਂ ਪੂਰਾ।
ਹਾਂਜੀ ਸਰ।
ਕੀ ਪਰੇਸ਼ਾਨੀ ਆ ਰਹੀ ਜਿਹੜੇ ਜਿੱਥੇ ਹਲਕਾ ਇੰਚਾਰਜ ਇਹ ਆ ਰਹੇ ਆ, ਕੀ ਤੁਹਾਡੀ ਕੀ ਸਮੱਸਿਆ?
ਪਰੇਸ਼ਾਨੀ ਸਾਡੇ ਟੈਕਸ ਦੀ ਆ ਰਹੀ ਹੈ ਪਰੇਸ਼ਾਨੀ, ਹੋਰ ਕਿਸੇ ਗੱਲ ਦੀ ਨਹੀਂ, ਪਰੇਸ਼ਾਨੀ ਟੈਕਸ ਦੀ ਆ। ਅਸੀਂ ਟੈਕਸ ਪੇ ਕਰਦੇ ਹਾਂ ਗੌਰਮੈਂਟ ਨੂੰ, ਅਸੀਂ ਦੋ ਪਰਸੈਂਟ ਰੋਜ਼ ਟੈਕਸ ਹੀ ਦਿੰਦੇ ਹਾਂ ਗੌਰਮੈਂਟ ਨੂੰ।
ਕੀ ਸਮੱਸਿਆ ਆ ਰਹੀ ਜੀ ਤੁਹਾਨੂੰ ਸਾਰੀ ਜਿਹੜੀ ਮੰਡੀ ਦੇ ਵਿੱਚ ਪ੍ਰੋਬਲਮ ਆ?
ਸਮੱਸਿਆ ਸਾਨੂੰ ਪ੍ਰਾਪਰਟੀ ਟੈਕਸ ਦੀ, ਹੋਰ ਸਾਨੂੰ ਕੋਈ ਦਿੱਕਤ ਨਹੀਂ, ਇਹਦੇ ਸਾਨੂੰ ਨਾ ਲਾਇਆ ਜਾਵੇ, ਸਾਡੀ ਇਹੀ ਮੰਗ ਹੈ।
ਇਹਦੇ ਵਿੱਚ ਤੁਸੀਂ ਕਿਹਦੀ ਸਮੱਸਿਆ ਕਹਿੰਦੇ, ਹਾਊਸ ਟੈਕਸ ਦੇ ਵਿੱਚ ਇਹ ਇਹ ਕਿਹਦੀ ਚਾਪਲੂਸੀ ਗਿਣਦੇ ਹੋ, ਕਿਹੜਾ ਉਂਗਲ ਲੈਂਦਾ ਪਿਆ ਪਿੱਛੇ?
ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ ਕੌਣ ਲੈ ਰਿਹਾ ਹੈਗਾ, ਬਟ ਸਾਨੂੰ ਤੰਗ ਕਰ ਰਹੇ ਨੇ।
ਇਹ ਮਾਰਕੀਟ ਕਮੇਟੀ ਨੂੰ ਪਤਾ ਜੀ।
ਆ ਕੇ ਸ਼ੁੱਕਰਵਾਰ ਨੂੰ ਸ਼ਾਮ ਨੂੰ ਚਾਰ ਵਜੇ ਆ ਜਾਣਗੇ, ਆ ਕੇ ਦੁਕਾਨਾਂ ਸੀਲ ਕਰ ਦੇਣਗੇ। ਉੱਥੇ ਡਰਦੇ ਕੀ ਕਰਨਗੇ ਵਿਚਾਰਿਆਂ ਨੇ, ਚੈੱਕ ਉੱਤੇ ਖੜੇ ਕਰ।
ਇੱਥੇ ਦੇ ਜਿਹੜੇ ਚੇਅਰਮੈਨ ਆ ਮਾਰਕੀਟ ਕਮੇਟੀ ਦੇ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਜਾਂ ਇੰਨੇ EMPLOYEES ਹੈਗੇ ਨੇ, ਕਾਰਨ ਕੀ ਬਣਿਆ ਜਿਹੜਾ ਸੁਣਵਾਈ?
ਸਾਡੀ ਸੁਣਾਈ ਉੱਥੇ ਸਾਡੀ ਸੁਣਾਈ ਵੀ ਨਹੀਂ ਹੋਈ। ਉਹ ਕਹਿੰਦੇ ਜੀ ਉਹਨਾਂ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈਗਾ ਉਹ ਕਹਿੰਦੇ।
ਸਾਰਾ ਖਰਚਾ ਤਾਂ ਉਹਨਾਂ ਨੂੰ ਜਾ ਰਿਹਾ ਤੁਹਾਡਾ।
ਹਾਂ, ਸਾਡਾ ਉੱਥੇ ਜਾ ਰਿਹਾ।
ਕਹਿਣ ਦਾ ਮਤਲਬ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਪੱਲਾ ਝਾੜਦੇ ਆ, ਪੱਲਾ ਝਾੜਦੇ ਆ।
ਉਹਨਾਂ ਸਾਨੂੰ ਪਰ ਉਧਰ ਦਫ਼ਤਰ ਜਾ ਕੇ।